ਹਾਂਜੀ ਡਾਕਟਰ ਸਾਹਿਬ, ਕਿਉਂ ਦਾਰੂ ਪੀਤੀ ਤੁਸੀਂ ਡਿਊਟੀ ਟਾਈਮ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂਜੀ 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 ਹਾਂਜੀ
ਕੰਮ ਕਰਦੇ ਪਏ।
ਹਾਂਜੀ ਹਾਂਜੀ
ਕੰਮ ਤਾਂ ਇੱਥੋਂ ਤੁਹਾਡੇ ਕੋਲ ਅਥਾਰਟੀ ਹੈ ਦਾਰੂ ਪੀਣ ਦੀ? ਤੁਹਾਡੇ ਕੋਲ ਅਥਾਰਟੀ ਹੈ ਕਿਆ ਅਥਾਰਟੀ?
ਯਾਰ ਕੰਮ ਕਰਦੇ
ਮੈਂ ਜੋ ਤੁਸੀਂ ਡਾਕਟਰ, ਇਹਦਾ ਡਾਕਟਰ ਨਹੀਂ ਤੁਸੀਂ ਸਿਵਲ।
ਹਾਂਜੀ ਹਾਂਜੀ।
ਕੰਮ ਕਰ
ਤੁਹਾਡੇ ਤੁਹਾਡੇ ਕੋਲ ਅਥਾਰਟੀ ਕੀ ਹੈ? ਤੁਸੀਂ ਦਾਰੂ ਪੀ ਕੇ ਪੇਸ਼ੈਂਟ ਨੂੰ ਦੇਖੋ।
ਇਹ
ਤੁਹਾਡੇ ਕੋਲ ਅਥਾਰਟੀ ਹੈ ਬਾਈ?
ਸਾਰਾ
ਦਾਰੂ ਪੀ ਕੇ ਤਾਂ ਤੁਸੀਂ ਇੱਥੇ ਡਰਿੰਕ ਕਰਕੇ ਹਸਪੀਟਲ ਚ ਤੁਹਾਡੀ ਤੁਹਾਡੇ ਕੋਲ ਹੈ? ਤੁਹਾਡੇ ਕੋਲ ਤੁਹਾਨੂੰ ਪੇਸ਼ੈਂਟ ਇੱਥੇ ਬੇ- ਬਾਹਰ ਖੁੱਲਿਆ ਪਿਆ।
ਨਹੀਂ ਕੰਮ ਇਹ ਕੰਮ ਨਹੀਂ ਕਰਦੇ।
ਕੰਮ ਕੋਈ ਕੰਮ ਦੀ ਗੋਲੀ ਮਾਰਨੀ ਤੇ ਬਾਹਰ ਖੁੱਲਾ ਵਾ।
ਆਹ ਵੇਖੋ ਜੀ, ਬੀਬੀਐਮਬੀ ਤਲਵਾੜੇ ਦਾ ਹਾਲ।
ਕੰਮ ਕਰਦੇ ਹਾਂ,
ਇੱਥੇ ਕੋਈ ਬਾਹਰ ਇੱਧਰ ਚਲੋ ਤੁਸੀਂ, ਇੱਧਰ ਵਾ।
ਆਹ ਵੇਖੋ ਜੀ, ਆਹ
ਕੰਮ ਕਰਦੇ ਪਏ।
ਹੈਗਾ।
ਛੱਬੀ ਦੀ ਨਹੀਂ ਬਣਨੀ। ਇਹ ਇਹਦੇ ਭੁਲੇਖੇ ਨੂੰ ਛੱਬੀ ਦੀ ਬਣੀ। ਇਹਦੀ ਛੱਬੀ ਨਾ ਬਣਨੀ ਹੈ ਤਾਂ ਤੇਈ ਬਣੀ,
ਨਹੀਂ,
ਤੇਈ ਜਾਂ ਚੌਵੀ, ਇਹਦੀ ਉਨੀ ਕੁ ਬਣਨੀ। ਇਹਦੀ ਕੋਈ ਛੱਬੀ ਚੁੱਬੀ ਨਹੀਂ ਬਣੀ। ਮੇਰੀ ਗੱਲ ਸੁਣ, ਇਹਦੀ ਕੋਈ ਛੱਬੀ ਚੁੱਬੀ ਨਹੀਂ ਬਣੀ। ਇਹਦੀ ਛੱਬੀ ਨਹੀਂ ਬਣਨੀ, ਛੱਬੀ ਬਣਾਣੀ ਤਾਂ ਉਂਗਲ ਵਢਾ, ਉਂਗਲ ਵਢਾ ਨਾਲ ਕੱਟ ਕੇ ਸੁੱਟ ਦੇ, ਟੋਕਾ ਲਾ ਸੁੱਟ ਦੇ।
ਝੂਠ ਨਹੀਂ ਸਰ, ਤੇਈ ਚੌਵੀ ਹੋ ਸਕਦਾ ਹੈ ਨਾ?
ਹਾਂ, ਉਹ ਚ ਹੈ ਵੀ ਤੇਰਾ ਐਕਸਰੇ ਰੱਖਦੇ ਆ, ਗੱਲ ਪਰਚੇ 'ਚ ਐਕਸਰੇ ਰੱਖਾਂਗੇ, ਪਰਚਾ ਬਣਾਉਂਦੇ ਆ, ਐਕਸਰੇ ਕਰਦੇ ਆ, ਐਕਸਰੇ ਰੱਖਾਂਗੇ ਅੰਡਾ ਫਿਰ ਉਹਨਾਂ ਨੂੰ ਛੁੱਟੀ ਪਾਵਾਂਗੇ ਸੱਤੀ ਹੋਣਾ ਉਹ ਉਹ ਜਾਣਗੇ।
ਹਾਂਜੀ। ਹਾਂਜੀ। ਓਕੇ। ਅੱਛਾ ਜੀ।
Duty time.
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂਜੀ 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 ਹਾਂਜੀ
ਕੰਮ ਕਰਦੇ ਪਏ।
ਹਾਂਜੀ ਹਾਂਜੀ।
ਕੰਮ ਤਾਂ ਇੱਥੋਂ ਤੁਹਾਡੇ ਕੋਲ ਅਥਾਰਟੀ ਹੈ ਦਾਰੂ ਪੀਣ ਦੀ? ਤੁਹਾਡੇ ਕੋਲ ਅਥਾਰਟੀ ਹੈ ਕਿਆ ਅਥਾਰਟੀ?
ਯਾਰ ਕੰਮ ਕਰਦੇ
ਮੈਂ ਜੋ ਤੁਸੀਂ ਡਾਕਟਰ, ਇਹਦਾ ਡਾਕਟਰ ਨਹੀਂ ਤੁਸੀਂ ਸਿਵਲ।
ਹਾਂਜੀ ਹਾਂਜੀ।
ਕੰਮ ਕਰ
ਤੁਹਾਡੇ ਤੁਹਾਡੇ ਕੋਲ ਅਥਾਰਟੀ ਕੀ ਹੈ? ਤੁਸੀਂ ਦਾਰੂ ਪੀ ਕੇ ਪੇਸ਼ੈਂਟ ਨੂੰ ਦੇਖੋ।
ਇਹ
ਤੁਹਾਡੇ ਕੋਲ ਅਥਾਰਟੀ ਹੈ ਬਾਈ?
ਸਾਰਾ
ਦਾਰੂ ਪੀ ਕੇ ਤਾਂ ਤੁਸੀਂ ਇੱਥੇ ਡਰਿੰਕ ਕਰਕੇ ਹਸਪੀਟਲ ਚ ਤੁਹਾਡੀ ਤੁਹਾਡੇ ਕੋਲ ਹੈ? ਤੁਹਾਡੇ ਕੋਲ ਤੁਹਾਨੂੰ ਪੇਸ਼ੈਂਟ ਇੱਥੇ ਬੇ- ਬਾਹਰ ਖੁੱਲਿਆ ਪਿਆ।
ਨਹੀਂ ਕੰਮ ਇਹ ਕੰਮ ਨਹੀਂ ਕਰਦੇ।
ਕੰਮ ਕੋਈ ਕੰਮ ਦੀ ਗੋਲੀ ਮਾਰਨੀ ਤੇ ਬਾਹਰ ਖੁੱਲਾ ਵਾ।
ਆਹ ਵੇਖੋ ਜੀ, ਬੀਬੀਐਮਬੀ ਤਲਵਾੜੇ ਦਾ ਹਾਲ।
ਕੰਮ ਕਰਦੇ ਹਾਂ,
ਇੱਥੇ ਕੋਈ ਬਾਹਰ ਇੱਧਰ ਚਲੋ ਤੁਸੀਂ, ਇੱਧਰ ਵਾ।
ਆਹ ਵੇਖੋ ਜੀ, ਆਹ ਸਿਕਿਉਰਿਟੀ ਗਾਰਡ ਸਾਹਿਬ ਇਹਨਾਂ ਦੇ ਉਹ ਬੈਠੇ ਆ।
ਕੰਮ ਕਰਦੇ ਪਏ।
ਆਹ ਦਾਰੂ ਪੀ ਕੇ ਡਾਕਟਰ ਅੰਦਰ ਵੜੀ ਜਾਂਦੇ ਆ। ਉਹ ਸਾਡੀਆਂ ਭੈਣਾਂ ਨਰਸ ਆ, ਉਹ ਆਂਦੀਆਂ ਵਾ ਕਿ ਅਸੀਂ ਡਾਕਟਰਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਣ ਡੇ ਆ ਤੇ ਉਹ ਨਹੀਂ ਉਹ ਨਿਕਲਦਾ। ਤੇ ਉਹ ਸਾਡਾ ਸਿਕਿਉਰਿਟੀ ਗਾਰਡ ਵੀਰ ਬੈਠਾ ਵਾ, ਉਹ ਆਂਦਾ ਮੇਰੇ ਤੋਂ ਵੀ ਨਹੀਂ ਕੁਛ ਹੁੰਦਾ, ਤੇ ਉਹ ਜਾਣ ਡਿਆ ਵੀਰ ਅੰਦਰ। ਤੇ ਜਿਹਨੇ ਸਾਨੂੰ ਪਰਚੀ ਕੱਟ ਕੇ ਦਿੱਤੀ, ਸਾਨੂੰ ਨਹੀਂ ਪਤਾ ਵੀਰ ਜੀ ਉਹ ਕੌਣ ਸੀ ਕੌਣ ਨਹੀਂ ਆ। ਜੇ ਕੱਲ ਨੂੰ ਸਾਡੀ ਮਾਂ ਨੂੰ ਕੁਛ ਹੁੰਦਾ ਵਾ।
ਸਰ ਮੈਨੂੰ ਕਹਿੰਦਾ ਇਹ ਬੰਦਾ ਅੱਜ ਅੱਜ ਛੁੱਟੀ ਤੇ ਕਿਹਾ ਐਬਸੈਂਟ ਹੈ।
ਹਾਂਜੀ।
ਇਹ ਬੰਦਾ ਐਬਸੈਂਟ ਹੈ। ਜਦੋਂ ਦੋ ਡਾਟਾ ਕਹੀ, ਇਹ ਗੱਲ ਕਹੀ ਨਾ ਮੈਨੂੰ, ਇਹ ਗੱਲ ਕਹੀ ਹੈ, ਤੇ ਇਹ ਬੰਦਾ ਕਿਉਂ ਅੰਦਰ ਆ ਰਿਹਾ ਫਿਰ?
ਮੈਂ ਉਹੀ ਬੋਲੇ ਜਦੋਂ ਆਇਆ ਹੈ ਨਾ, ਸਾਨੂੰ ਇਹ ਬੋਲੇ ਕਿ ਇਹਨੂੰ ਛੱਡ ਕੇ ਆਣਾ। ਮੈਂ ਸਰ ਨੂੰ ਬੋਲਿਆ, ਮੈਂ ਸਰ ਛੱਡੋ ਇਹਨੂੰ, ਇੱਥੇ ਕਿਉਂ ਰੱਖਿਆ ਪਿਆ ਹੈਗਾ? ਉਹ ਅੰਦਰ ਵੜਤਾ ਉਹਨਾਂ ਨੇ।
ਇਹ ਕਿਉਂ ਬੰਦਾ ਆ ਰਿਹਾ ਫਿਰ ਅੰਦਰ? ਕਿਉਂ ਅੰਦਰ ਆ ਰਿਹਾ ਜਦ ਡਿਊਟੀ ਤੁਸੀਂ?
ਅਸੀਂ ਅੱਠ ਵਜੇ ਹੀ ਕੰਮ ਕਰਦੇ ਹਾਂ, ਅਸੀਂ ਅਸੀਂ ਵੀ ਸੇਫ ਨਹੀਂ ਹੈਗੇ ਹੈਗੇ ਮੈਂ ਤਾਂ ਹੀ।
ਗੱਲ ਕਰ ਰਹੀ ਹਾਂ, ਗੱਲ ਕਰ ਰਹੀ ਆ।
ਗੱਲ ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਤੁਹਾਡੀ ਡਿਊਟੀ ਹੈ ਨਾ, ਇਹਨਾਂ ਬਾਹਰ ਕੱਢੋ। ਇਸ ਤਰ੍ਹਾਂ ਕੋਈ ਡਾਕਟਰ ਨਹੀਂ ਜਿਹੜਾ ਕਿ ਰਾਜਕੁਮਾਰ ਇੰਦਰ ਸਾਡੇ ਕੋਲ ਰਾਜਕੁਮਾਰ ਫਰਾਰ ਵਾਪਸ।
ਹਾਂਜੀ, ਕੀ ਗੱਲ ਇਹ ਆ? ਕਹਿੰਦੇ ਨਰਸਾਂ ਤੁਹਾਡੀਆਂ ਬਾਹਰ ਖਲੋਤੀਆਂ ਵਾ। ਹਾਂਜੀ, ਡਾਕਟਰ ਤੁਹਾਡੇ ਅੰਦਰ ਆ, ਦਾਰੂ ਪੀਤੀ ਉਹਨਾਂ ਨੇ, ਤੇ ਇਹ ਆਂਦੇ ਆ ਕਿ ਅਸੀਂ ਇੱਥੇ ਡਿਊਟੀ ਲਾਈ ਆ, ਹਨਾ? ਤੇ ਤੁਸੀਂ ਕਿਹੜੀ ਕੰਮ ਤੋਂ ਆ?
ਅਸੀਂ ਸਿਕਿਉਰਿਟੀ ਗਾਰਡ ਜੀ।
ਤੇ ਫਿਰ ਤੁਸੀਂ ਨਹੀਂ ਡਾਕਟਰ ਬਾਹਰ ਕੱਢਣ ਦੇ?
ਡਾਕਟਰ ਤਾਂ ਆਪਣੇ ਆਪ ਹੀ ਚਲੇ ਗਏ ਬਾਹਰ ਨੂੰ।
ਉਹ ਤੇ ਸਾਡਾ ਸਿਰ ਖਾ ਕੇ ਚਲੇ ਗਏ ਜੀ। ਸਾਡੇ ਨਾਲ ਤਿੰਨ ਲੇਡੀਜ਼ ਆ ਹੈ, ਤੇ ਜੇ ਉਹ ਅਸੀਂ ਬਾਹਰ ਹੋਈਏ, ਜੇ ਉਹਨਾਂ ਨਾਲ ਉਨੀ ਇੱਕੀ ਗੱਲ ਹੋ ਜੇ, ਫਿਰ ਉਹਦਾ ਜ਼ਿੰਮੇਦਾਰ ਕੌਣ ਆ?
ਹੂੰ ਹੂੰ
ਤੁਸੀਂ ਆ ਜੇ ਉਹ ਉਹ ਨ- ਜਿਨ੍ਹਾਂ ਦੀ ਨਰਸ ਦੀ ਡਿਊਟੀ ਆ ਉਹਨਾਂ ਦੀ ਆ?
ਉਹ ਨਿੱਕੀ ਭੈਣ ਜੀ ਦੀ, ਉਹ ਇਹਦੇ ਪਰਲੇ ਪਾਸੇ।
ਹਾਂਜੀ।
ਉਹ ਇਹਦੇ ਪਰਲੇ ਪਾਸੇ ਉਹਨਾਂ ਦੀ।
ਇਹ ਉਹਨਾਂ ਦੀ ਡਿਊਟੀ ਆ? ਆ ਮੈਡਮ ਸੁਣੋ, ਉਹ ਤਾਂ ਕਹਿੰਦੀ ਤੁਹਾਡੀ ਡਿਊਟੀ ਆ।
ਬੋਲ ਤਾਂ ਰਹੇ ਆ।
ਇਹ ਸਿਕਿਉਰਿਟੀ ਗਾਰਡ ਕਾਹਦੇ ਵਾਸਤੇ ਬੈਠੇ ਪਏ ਆ?
ਹਾਂਜੀ।
ਤੁਸੀਂ ਅ- ਉਹਨਾਂ ਨੂੰ ਕੱਢ ਨਹੀਂ ਸਕਦੇ? ਤੁਸੀਂ ਕਾਹਦੇ ਵਾਸਤੇ ਬੈਠੇ ਪਏ ਹੋ?
ਡਾਕਟਰ ਨੂੰ
ਹਾਂਜੀ।
ਜੇ ਉਹਨੇ ਪੀਤੀ ਹੋਈ ਤਾਂ ਉਹਨੂੰ ਕੱਢੋ ਬਾਹਰ। ਤੁਸੀਂ ਕਾਹਦੇ ਵਾਸਤੇ ਬੈਠੇ ਪਏ ਹੋ?
ਫੜ ਕੇ ਤਾਂ ਮੈਂ ਲੈ ਕੇ ਗਿਆ ਉਹਨੂੰ।
ਤੇ ਫਿਰ ਅੰਦਰ ਬਾਹਰ ਕੀ ਹੋਇਆ ਫਿਰ ਵਾਪਸ ਜੇ ਤੁਸੀਂ ਅੰਦਰੋਂ ਕੀਤਾ ਆ?
ਔਰ ਜੇ ਸਾਡੇ ਨਾਲ ਕੋਈ ਮਿਸ ਹੈਪਨਿੰਗ ਹੋ, ਉਹ ਵੀਡੀਓ ਬਣਾਏ ਸਾਡੇ ਮਿਸ ਹੈਪਨਿੰਗ, ਇਹ ਆਣਗੇ ਜਿਹੜੀ ਵੀਡੀਓ ਬਣਾ ਰਹੇ ਆ?
ਇਹ ਉਹ ਉਹ ਆਈ ਡਾਕਟਰ ਸਾਹਿਬ ਬੈਠੇ ਜਿਨ੍ਹਾਂ ਨੇ ਦਾਰੂ ਪੀਤੀ।
ਇਹ ਆਪੇ ਆਣਗੇ।
ਡਾਕਟਰ ਸਾਹਿਬ ਦਾ ਨਾਮ ਕੀ ਹੈ ਜੀ?
ਡਾਕਟਰ ਮਹਿਤਾ।
ਡਾਕਟਰ ਮਹਿਤਾ ਵਾ ਜੀ।
ਚਲੋ, ਉਹਨਾਂ ਦਾ ਇਲਾਜ ਨਹੀਂ ਕਰ ਸਕਦੇ ਤੁਸੀਂ ਲੋਕ, ਸਿਰਫ ਸਟਾਫ ਨੂੰ ਬੋਲ ਸਕਦੇ ਹੋ।
ਹਾਂ।
ਹਾਂਜੀ।
ਇਹ ਲੋਕ ਕਿ ਤੁਹਾਡਾ ਵੀ ਮੈਂ ਹਾਲ ਦੇਖਿਆ।